ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੰਜ ਦੀਆਂ ਪੰਜ ਡੱਬੀਆਂ ਸਿੰਧੀ ਕਢਾਈ ਦੀਆਂ ਕਿਸ ਤਰ੍ਹਾਂ ਕੱਢਣੀਆਂ ਨੇ ਇਹ ਦੱਸਾਂਗੇ। ਕੱਲ੍ਹ ਦੀ ਵੀਡੀਓ ਵਿੱਚ ਆਪਾਂ ਨੇ ਸਿਰਫ ਇੱਕ ਸਿੰਗਲ ਡੱਬੀ ਹੀ ਕੱਢਣੀ ਸਿੱਖੀ ਸੀ। ਇਸ ਤੋਂ ਪਹਿਲਾਂ ਆਪਾਂ ਨੇ ਟਰੇਸ ਕਰਨੀ ਸਿੱਖੀ ਸੀ। ਨਾਲ ਦੀ ਨਾਲ ਸਾਰੀਆਂ ਵੀਡੀਓ ਨੂੰ ਦੇਖਦੇ ਰਹੋ ਕਢਾਈ ਸਿੱਖਣ ਦੇ ਲਈ। ਤਾਂ ਜੇਕਰ ਪਿਛਲੀ ਵੀਡੀਓ ਨਹੀਂ ਦੇਖੀ ਟਰੇਸ ਵਾਲੀ ਤਾਂ ਉਹ ਵੀ ਜ਼ਰੂਰ ਦੇਖੋ। ਤਾਂ ਹੁਣ ਅੱਜ ਆਪਾਂ ਇਹ ਚਾਰ ਪੰਜ ਦੀਆਂ ਪੰਜ ਡੱਬੀਆਂ ਕਿਸ ਤਰ੍ਹਾਂ ਕੱਢਣੀਆਂ ਨੇ ਇਹ ਦੱਸ ਦਿਆਂਗੇ। ਤਾਂ ਇਸ ਤਰ੍ਹਾਂ ਆਪਾਂ ਨੇ ਟਰੇਸ ਲਈ ਸੀ। ਉਸ ਤੋਂ ਬਾਅਦ ਹੁਣ ਇਹ ਆਪਾਂ ਨੂੰ ਕੀ ਹੈ, ਹਲਕਾ ਹਲਕਾ ਦਿਖਾਈ ਦੇ ਰਿਹਾ, ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਡਾਰਕ ਕਰ ਦੇਵਾਂਗੇ ਇਸ ਤਰ੍ਹਾਂ। ਅਤੇ ਇਹਨਾਂ ਦੇ ਖੂੰਜੇ ਨੇ ਜਿਹੜੇ ਉਹ ਥੋੜ੍ਹੇ ਥੋੜ੍ਹੇ ਆਪਾਂ ਵਧਾ ਲਵਾਂਗੇ ਇਸ ਤਰ੍ਹਾਂ। ਤਾਂ ਦੇਖੋ ਆਪਾਂ ਨੇ ਇਹ ਖੂੰਜੇ ਨੇ ਜਿਹੜੇ ਉਹ ਵਧਾ ਲਏ। ਤਾਂ ਹੁਣ ਆਪਾਂ ਕਿਸੇ ਵੀ ਪੁਆਇੰਟ ਨੂੰ ਇੱਥੇ ਸਾਰੇ ਦੇ ਵਿੱਚੋਂ ਕਿਸੇ ਨੂੰ ਵੀ ਆਪਾਂ ਵਨ ਪੁਆਇੰਟ ਮੰਨਾਂਗੇ। ਜਿਵੇਂ ਕਿ ਆਪਾਂ ਨੇ ਕਿਸੇ ਦਾ ਹੱਥ ਖੱਬਾ ਅਤੇ ਕਿਸੇ ਦਾ ਸੱਜਾ ਕੰਮ ਕਰਦਾ ਹੁੰਦਾ, ਇਹਦੇ ਹਿਸਾਬ ਨਾਲ ਤੁਸੀਂ ਜਿਹੜਾ ਤੁਹਾਡਾ ਹੱਥ ਕੰਮ ਕਰਦਾ ਉਸ ਹਿਸਾਬ ਨਾਲ ਤੁਸੀਂ ਕੋਈ ਵੀ ਪੁਆਇੰਟ ਵਨ ਮੰਨ ਸਕਦੇ ਹੋਗੇ। ਤਾਂ ਹੁਣ ਆਪਾਂ ਨੇ ਇੱਥੇ ਵਨ ਪੁਆਇੰਟ ਇਹਨੂੰ ਮੰਨਿਆ। ਤਾਂ ਉਸ ਤੋਂ ਬਾਅਦ ਆਪਾਂ ਨੇ ਸਿੱਧਾ ਇੱਥੇ ਜਾਣਾ ਹੈਗਾ। ਇੱਥੇ ਗਏ, ਸਿਰਫ ਆਪਾਂ ਨੇ ਨਾਲ ਦੇ ਪੁਆਇੰਟ ਦੇ ਨੇੜੇ ਦੇ ਪੁਆਇੰਟ 'ਤੇ ਕੱਢਣਾ, ਇੱਥੋਂ ਆਪਾਂ ਨੇ ਇਸ ਤਰ੍ਹਾਂ ਇਹਨੂੰ ਕੱਢ ਲੈਣਾ ਹੈਗਾ। ਤਾਂ ਪਹਿਲਾਂ ਆਪਾਂ ਇੱਥੇ ਜਾਂਦੇ ਹੁੰਦੇ ਸੀ ਇਸ ਤਰ੍ਹਾਂ, ਜਦੋਂ ਆਪਾਂ ਨੇ ਸਿੰਗਲ ਡੱਬੀ ਬਣਾਈ ਸੀ ਆਪਾਂ ਸਿਰਫ ਇੱਥੇ ਗਏ ਸੀ ਅਤੇ ਨੀਚੇ ਕੱਢ ਲਿਆ। ਹੁਣ ਆਪਾਂ ਸਿੰਗਲ ਨਹੀਂ ਬਣਾ ਰਹੇ, ਸਾਰੇ ਇਹਨੂੰ ਕੰਪਲੀਟ ਲੈ ਕੇ ਚੱਲਾਂਗੇ। ਤਾਂ ਆਪਾਂ ਇਹਦਾ ਸਿਰਾ ਜਿਹੜਾ ਉਹ ਇਹਨੂੰ ਮੰਨਾਂਗੇ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਇੱਥੋਂ ਦੀ ਨੇੜੇ ਦੇ ਪੁਆਇੰਟ 'ਚੋਂ ਕੱਢਾਂਗੇ ਅਤੇ ਆਪਾਂ ਡਾਇਰੈਕਸ਼ਨ ਜਿਹੜੀ ਧਾਗੇ ਦੀ ਸਾਡੇ ਦੀ ਇਹ ਇੱਧਰ ਆ ਰਹੀ ਹੈ ਅਤੇ ਇਹਨੂੰ ਇੱਥੋਂ ਦੀ ਲੈ ਕੇ ਜਾਵਾਂਗੇ। ਅਤੇ ਉਸ ਤੋਂ ਬਾਅਦ ਨਾਲ ਦਾ ਪੁਆਇੰਟ ਸਾਡੇ ਲਈ ਇਹ ਹੈ, ਇੱਥੋਂ ਕੱਢ ਲੈਣਾ ਹੈਗਾ। ਉਸ ਤੋਂ ਬਾਅਦ ਸਾਡੇ ਨਾਲ ਦਾ ਪੁਆਇੰਟ ਇਹ ਬਣ ਰਿਹਾ ਹੈਗਾ, ਤਾਂ ਆਪਾਂ ਇਹਨੂੰ ਇੱਥੋਂ ਕੱਢਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਕੱਢਾਂਗੇ। ਤੁਸੀਂ ਇਹ ਗਲਤੀ ਨਹੀਂ ਕਰਨੀ ਕਈ ਵਾਰ ਕਿਵੇਂ ਜੇ ਆਪਾਂ ਇੱਧਰੋਂ ਸਿੱਧਾ ਲੈ ਕੇ ਆਏ ਹਾਂ ਕਿ ਇਹਨੂੰ ਆਪਾਂ ਇੱਧਰ ਲੈ ਜਾਈਏ, ਫਿਰ ਇਹ ਸਾਰੇ ਬਾਕਸ ਬੰਦ ਹੋ ਜਾਊਗਾ। ਤਾਂਹੀਓ ਆਪਾਂ ਨੇ ਇਹਨੂੰ ਇੱਥੋਂ ਹੀ ਕੱਢੇਗਾ। ਤਾਂ ਹੁਣ ਆਪਾਂ ਇਹਨੂੰ ਸਿੱਧਾ ਹੀ ਲੈ ਕੇ ਜਾਣਾ ਹੈਗਾ ਇੱਧਰ, ਇੱਥੇ ਹੀ ਬੰਦ ਨਹੀਂ ਕਰਨਾ। ਜੇਕਰ ਸਿੰਗਲ ਡੱਬੀ ਹੁੰਦੀ ਤਾਂ ਆਪਾਂ ਇਹਨੂੰ ਇੱਥੇ ਹੀ ਬੰਦ ਕਰ ਦਿੰਦੇ, ਪਰ ਇਹ ਸਿੰਗਲ ਡੱਬੀ ਨਹੀਂ ਹੈਗੀ, ਆਪਾਂ ਨੇ ਸਾਰਾ ਕਵਰ ਕਰਨਾ, ਇਸ ਲਈ ਆਪਾਂ ਇਹਨੂੰ ਸਿੱਧਾ ਲੈ ਕੇ ਜਾਵਾਂਗੇ। ਸਿੱਧਾ ਲੈ ਕੇ ਜਾਣ ਵਾਸਤੇ ਹੁਣ ਆਪਾਂ ਨੇ ਨਾ ਧਾਗੇ ਨੂੰ ਹੇਠਾਂ ਦੀ ਲੰਘਾਉਣਾ, ਕਿਉਂਕਿ ਇੱਥੋਂ ਦੀ ਇਹ ਕੀ ਹੈ ਉੱਪਰ ਦੀ ਆਇਆ ਹੋਇਆ, ਤਾਂਹੀਓ ਆਪਾਂ ਇਹਨੂੰ ਹੇਠਾਂ ਦੀ ਲੰਘਾਉਣਾ। ਇੱਕ ਵਾਰੀ ਧਾਗੇ ਨੂੰ ਦੱਬਿਆ ਹੋਣਾ ਜ਼ਰੂਰੀ ਹੈਗਾ। ਤਾਂ ਆਪਾਂ ਨੇ ਇੱਥੋਂ ਦੀ ਕੱਢ ਲੈਣਾ ਇਸ ਤਰ੍ਹਾਂ। ਅਤੇ ਉਸ ਤੋਂ ਬਾਅਦ ਨਾਲ ਦੇ ਪੁਆਇੰਟ 'ਤੇ ਚੱਲਾਂਗੇ ਐਵੇਂ।
ਫਿਰ ਆਪਾਂ ਇੱਧਰ ਆਵਾਂਗੇ ਤੇ ਨਾਲ ਦੇ ਪੁਆਇੰਟ ਤੇ ਇੱਥੇ ਕੱਢਣਾ ਹੈਗਾ। ਧਾਗੇ ਦੀ ਡਾਇਰੈਕਸ਼ਨ ਹੈ ਜਿਹੜੀ ਉਹ ਤੁਹਾਨੂੰ ਆਪਣੇ ਆਪ ਦੱਸਦੀ ਜਾਊਗੀ ਵੀ ਕਿੱਧਰ ਧਾਗਾ ਜਿਹੜਾ ਉਹ ਜਾ ਰਿਹਾ ਹੈਗਾ। ਤਾਂ ਹੁਣ ਦੇਖੋ ਧਾਗਾ ਜਿਹੜਾ ਉਹ ਇੱਧਰ ਨੂੰ ਆ ਰਿਹਾ, ਇਹਦਾ ਡਾਇਰੈਕਸ਼ਨ ਹੈ ਜਿਹੜੀ ਉਹ ਇੱਧਰ ਕਵਰ ਹੋ ਰਹੀ ਹੈ ਨਾ। ਤਾਂ ਹੁਣ ਆਪਾਂ ਨੇ ਧਾਗੇ ਨੂੰ ਉੱਪਰ ਦੀ ਨਹੀਂ ਲੈ ਕੇ ਜਾਣਾ, ਕਿਉਂਕਿ ਇਹ ਕੀ ਹੈ, ਧਾਗਾ ਜਿਹੜਾ ਉਹ ਦੱਬਿਆ ਹੋਇਆ ਪਹਿਲਾਂ ਹੀ, ਤਾਂ ਦੱਬਣਾ ਨਹੀਂ ਹੈਗਾ, ਆਪਾਂ ਨੇ ਇੱਥੋਂ ਇਹਨੂੰ ਚੱਕਣਾ ਹੈਗਾ ਇਸ ਤਰ੍ਹਾਂ। ਤੇ ਇੱਥੋਂ ਆਪਾਂ ਇਹਨੂੰ ਇੱਥੋਂ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਨਾਲ ਦੇ ਪੁਆਇੰਟ ਤੇ ਇੱਥੇ ਕੱਢਣਾ ਹੈਗਾ। ਧਾਗੇ ਦੀ ਡਾਇਰੈਕਸ਼ਨ ਇੱਧਰ ਜਾ ਰਹੀ ਹੈ ਤਾਂ ਆਪਾਂ ਨੇ ਇੱਧਰ ਕੱਢਿਆ ਤੇ ਹੁਣ ਆਪਾਂ ਇਹਨੂੰ ਇੱਧਰ ਲੈ ਕੇ ਆਵਾਂਗੇ। ਆਪਣੇ ਆਪ ਦੇਖੋ ਧਾਗਾ ਇੱਕ ਵਾਰ ਦੱਬ ਰਿਹਾ, ਇੱਕ ਵਾਰ ਉੱਪਰ ਉੱਠ ਰਿਹਾ ਹੈਗਾ। ਹੁਣ ਧਾਗਾ ਉੱਪਰ ਹੈ ਤੇ ਜਦੋਂ ਆਪਾਂ ਇਹਨੂੰ ਇਹਨੂੰ ਇਹ ਪੁਆਇੰਟ ਤੋਂ ਕੱਢਿਆ ਤਾਂ ਇਹਨੇ ਕੀ ਕੀਤਾ, ਇਹ ਧਾਗੇ ਨੂੰ ਇਸ ਤਰ੍ਹਾਂ ਦੱਬ ਦਿੱਤਾ। ਤਾਂ ਹੁਣ ਆਪਾਂ ਨੇ ਅਗਲੇ ਧਾਗੇ ਨੂੰ ਇੱਥੋਂ ਦੱਬਣਾ ਨਹੀਂ ਹੈਗਾ, ਇਹਨੂੰ ਆਪਾਂ ਨੇ ਇੱਥੋਂ ਚੱਕਣਾ ਹੈਗਾ। ਜਦੋਂ ਹੁਣ ਆਪਾਂ ਨੇ ਇਹਨੂੰ ਚੱਕ ਲਿਆ ਤਾਂ ਇਹ ਵਾਲਾ ਜਿਹੜਾ ਉਹ ਆਪਣੇ ਆਪ ਦਬ ਜੂਗਾ ਇਸ ਤਰ੍ਹਾਂ। ਤਾਂ ਇੱਥੋਂ ਇਹ ਆਪਣੇ ਆਪ ਦਬ ਗਿਆ। ਨਾਲ ਦੇ ਪੁਆਇੰਟ ਤੋਂ ਆਪਾਂ ਨੇ ਇੱਥੋਂ ਕੱਢ ਲਿਆ। ਤਾਂ ਹੁਣ ਜਦੋਂ ਆਪਾਂ ਧਾਗੇ ਨੂੰ ਇੱਧਰ ਲੈ ਕੇ ਆ ਰਹੇ ਹਾਂ ਤਾਂ ਇੱਥੋਂ ਆਪਾਂ ਨੇ ਇਹ ਕੀ ਹੈ, ਪਹਿਲਾਂ ਦੱਬਿਆ ਚੱਕਿਆ ਹੋਇਆ ਇੱਦਾਂ, ਤਾਂ ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਚੱਕਣਾ ਹੈਗਾ। ਤੇ ਹੁਣ ਆਪਾਂ ਨੇ ਇੱਥੋਂ ਨੀਚੇ ਤੋਂ ਕੱਟ ਦੇਣੇ। ਇਹ ਆਪਾਂ ਨੇ ਇੱਕ ਪ੍ਰੋਸੈਸ ਕੰਪਲੀਟ ਕਰ ਲਿਆ ਤੇ ਹੁਣ ਆਪਾਂ ਨੇ ਇਹਨੂੰ ਵਿੱਚੋਂ ਫਿਲ ਕਰਨਾ ਹੈਗਾ। ਵਿੱਚੋਂ ਫਿਲ ਕਰਨ ਵਾਸਤੇ ਪਹਿਲਾਂ ਦੀ ਤਰ੍ਹਾਂ ਆਪਾਂ ਇੱਥੋਂ ਕੱਢਾਂਗੇ। ਸੂਈ ਨੂੰ ਆਪਾਂ ਨੇ ਇੱਧਰੋਂ ਕੱਢਿਆ ਤੇ ਜਿਹੜਾ ਦੱਬਿਆ ਹੋਇਆ ਸੀ ਉਹਨੂੰ ਚੱਕਣਾ ਧਾਗੇ ਨੂੰ, ਇੱਧਰ ਦੀ ਆ ਕੇ ਹੀ ਆਪਾਂ ਇੱਦਾਂ। ਤੇ ਹੁਣ ਜਿਹੜਾ ਇੱਥੇ ਦੱਬਿਆ ਹੋਇਆ ਸੀ ਉਹਨੂੰ ਚੱਕ ਲੈਣਾ ਹੈਗਾ ਇਸ ਤਰ੍ਹਾਂ। ਤਾਂ ਹੁਣ ਦੇਖੋ ਧਾਗੇ ਦੀ ਡਾਇਰੈਕਸ਼ਨ ਕਿੱਧਰ ਜਾ ਰਹੀ ਹੈ। ਧਾਗਾ ਜਿਹੜਾ ਉਹ ਇੱਧਰ ਵੱਲ ਨੂੰ ਜਾ ਰਿਹਾ, ਤਾਂ ਹੁਣ ਇਹ 'ਚੋਂ ਦੱਬਿਆ ਹੋਇਆ ਧਾਗਾ ਇਹ ਹੈ, ਤਾਂ ਆਪਾਂ ਨੇ ਇਹਨੂੰ ਉਠਾ ਲਿਆ ਇਸ ਤਰ੍ਹਾਂ। ਤੇ ਹੁਣ ਆਪਾਂ ਧਾਗੇ ਦੀ ਡਾਇਰੈਕਸ਼ਨ ਇੱਧਰ ਜਾ ਰਹੀ ਹੈ, ਤਾਂ ਇਹ 'ਚੋਂ ਦੱਬਿਆ ਹੋਇਆ ਧਾਗਾ ਇਹ ਹੈ, ਇਹਨੂੰ ਉਠਾ ਲਿਆ। ਤੇ ਉਸ ਤੋਂ ਬਾਅਦ ਇੱਧਰੋਂ ਦੱਬਿਆ ਹੋਇਆ ਇਹ ਆਪਾਂ ਨੇ ਇਹਨੂੰ ਉਠਾ ਲਿਆ। ਤੇ ਉਸ ਤੋਂ ਬਾਅਦ ਹੁਣ ਆਹ ਦੱਬਿਆ ਹੋਇਆ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਲਾਂਗੇ। ਤੇ ਹੁਣ ਆਹ ਦੱਬਿਆ ਹੋਇਆ ਖੁੰਝਾ ਇਹਦਾ, ਆਹ ਖੁੰਝੇ ਨੂੰ ਚੱਕਣਾ। ਤੇ ਉਸ ਤੋਂ ਬਾਅਦ ਪਹਿਲਾਂ ਪਾਇਆ ਸੀ ਜਿਹੜਾ ਧਾਗਾ ਉਹਨੂੰ ਚੱਕਣਾ ਹੈਗਾ। ਹੁਣ ਦੇਖੋ ਧਾਗਾ ਇੱਧਰ ਜਾ ਰਿਹਾ ਤਾਂ ਆਪਾਂ ਨੇ ਇਹ ਵਾਲਾ ਖੁੰਝਾ ਚੱਕ ਲੈਣਾ ਇਸ ਤਰ੍ਹਾਂ।
ਇਹ ਵਾਲਾ ਖੂੰਜਾ ਚੱਕਣ ਤੋਂ ਬਾਅਦ ਹੁਣ ਇੱਥੇ ਧਾਗਾ ਹੈ ਜਿਹੜਾ, ਉਹਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਲੈਣਾ। ਤਾਂ ਹੁਣ ਦੇਖੋ ਧਾਗਾ ਆਪਣੇ ਆਪ ਇੱਧਰ ਆ ਰਿਹਾ ਨਾ, ਤਾਂ ਆਪਾਂ ਨੇ ਜਿਹੜਾ ਇੱਥੇ ਧਾਗਾ ਇਹਨੂੰ ਚੱਕਣਾ ਹੈਗਾ, ਇੱਧਰ ਆ ਜਾਣਾ ਆਪਣੇ ਆਪ। ਤਾਂ ਹੁਣ ਇਹ ਦੱਬਿਆ ਹੋਇਆ, ਤਾਂ ਇਹ ਆਪਾਂ ਚੱਕ ਲਾਂਗੇ ਤੇ ਇੱਧਰੋਂ ਵੀ ਆਪਾਂ ਇਹ ਖੂੰਜੇ 'ਤੇ ਆਵਾਂਗੇ ਇਸ ਤਰ੍ਹਾਂ, ਇਹਨੂੰ ਚੱਕਣਾ ਹੁਣ ਆਪਾਂ ਨੇ। ਧਾਗੇ ਦੀ ਡਾਇਰੈਕਸ਼ਨ ਇੱਧਰ ਚਲੀ ਗਈ, ਤਾਂ ਹੁਣ ਇਹ ਧਾਗਾ ਦੱਬਿਆ ਹੋਇਆ ਸੀ, ਇਹ ਚੱਕਿਆ ਜਾਊਗਾ ਇਸ ਤਰ੍ਹਾਂ। ਇੱਧਰ ਜਿੰਨੇ ਵੀ ਦੱਬੇ ਹੋਏ ਨੇ ਉਹ ਚੱਕੇ ਜਾਣਗੇ, ਤਾਂ ਨਾਲ ਦੀ ਨਾਲ ਜਿਹੜੀ ਉਹ ਕਢਾਈ ਆਪਣੇ ਆਪ ਅੱਗੇ ਵੱਲ ਵੱਧਦੀ ਜਾਈ ਜਾਊਗੀ। ਹੁਣ ਦੇਖੋ ਕਨਫਿਊਜ਼ਨ ਇੱਥੇ ਕ੍ਰੀਏਟ ਹੁੰਦੀ ਹੈ ਕਿ ਆਪਾਂ ਕਿੱਧਰ ਚੱਲੀਏ। ਤਾਂ ਹੁਣ ਦੇਖੋ ਇੱਥੇ ਇਹ ਧਾਗਾ ਜਿਹੜਾ ਉਹ ਦੱਬਿਆ ਹੋਇਆ, ਆਪਾਂ ਨੇ ਇਹਨੂੰ ਚੱਕ ਲਿਆ ਤੇ ਨਾਲ ਦੀ ਨਾਲ ਆਪਾਂ ਨੂੰ ਅਗਲੀ ਡੱਬੀ ਦੇ ਵਿੱਚ ਜਾਣ ਦਾ ਰਸਤਾ ਮਿਲ ਗਿਆ। ਹੁਣ ਆਪਾਂ ਅਗਲੀ ਡੱਬੀ ਦੇ ਵਿੱਚ ਜਾ ਸਕਦੇ ਹਾਂ। ਅਗਲੀ ਡੱਬੀ ਦੇ ਵਿੱਚ ਜਾਣ ਲਈ ਦੇਖੋ ਧਾਗਾ ਜਿਹੜਾ ਉਹ ਆਪਾਂ ਨੂੰ ਇੱਧਰਲੀ ਡਾਇਰੈਕਸ਼ਨ ਦੇ ਰਿਹਾ ਨਾ, ਤਾਂ ਹੁਣ ਇਹ 'ਚੋਂ ਦੱਬਿਆ ਹੋਇਆ ਧਾਗਾ ਇਹ ਹੈ, ਆਪਾਂ ਨੇ ਇਹ ਚੱਕ ਲੈਣਾ। ਜਦੋਂ ਇਹ ਆਪਾਂ ਨੇ ਧਾਗਾ ਚੱਕਿਆ ਤਾਂ ਇੱਧਰੋਂ ਦੱਬਿਆ ਹੋਇਆ ਇਹ ਹੈ, ਆਪਾਂ ਨੇ ਇੱਕ ਕੋਰਨਰ ਉਠਾ ਲਿਆ ਤੇ ਉਦੋਂ ਬਾਅਦ ਆਪਾਂ ਨੇ ਇੱਧਰ ਆਣੇਗਾ, ਇਹ ਧਾਗਾ ਉਠਾ ਲੈਣਾ। ਤਾਂ ਹੁਣ ਦੇਖੋ ਇੱਥੇ ਇਹ ਧਾਗਾ ਸੀ ਦੱਬਿਆ ਹੋਇਆ ਸੀ ਜਿਹੜਾ, ਉਹ ਉਠਾਣਾ ਆਪਾਂ ਨੇ।
ਅੱਜ ਕੱਲ੍ਹ ਉਹਦੇ ਵਿੱਚ ਕੋਈ ਤੇ ਸੱਤ ਕਿਲੋ ਪਰਤੀ ਸੱਤ ਸੱਤ ਕਿਲੋ ਦੀ ਕਿਲੋ ਪਰ ਪਰਤੀ ਭਰਦੇ ਆ, ਭਰਦੇ ਤੇ ਪਹਿਲੇ ਵੀ ਚਾਰ ਦਸ ਹਜ਼ਾਰ ਚਾਰ ਸੌ ਰੁਪਏ ਚਾਲੀ ਛੋਟੇ ਨੇ ਵੀ ਉਹਦੇ ਵੀ ਸਹੀ ਕਰਨੀ ਆ, ਉਹਨਾਂ ਵਿੱਚ ਆਪਣੀ ਫੀਸ ਵੀ ਵਧੀਆ। ਕਿਉਂਕਿ ਸਰ ਫੀਸ ਚਾਰ ਤੋਂ ਲੈਣਾ ਨਹੀਂ ਉਹ ਜ਼ਿਆਦਾ ਉਹ ਆਪਾਂ ਨੂੰ ਚਾਲੀ ਚਾਲੀ ਰੁਪਏ ਹੁੰਦੀ ਹੈ।
ਤਾਂ ਹੁਣ ਆਪਾਂ ਜਿੰਨੇ ਵੀ ਇੱਥੇ ਸਾਰੇ ਧਾਗੇ ਚੱਕੇ ਹੋਏ ਸੀ ਉਹਨਾਂ ਨੂੰ ਦੱਬ ਦਿੱਤਾ, ਦੱਬਿਆ ਹੋਇਆਂ ਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਲਿਆ। ਨਾਲ ਦੀ ਨਾਲ ਆਪਾਂ ਨੂੰ ਅਗਲੀ ਡੱਬੀ ਦੇ ਵਿੱਚ ਜਾਣ ਦੀ ਡਾਇਰੈਕਸ਼ਨ ਮਿਲ ਗਈ। ਤਾਂ ਆਪਾਂ ਇੱਥੇ ਆਵਾਂਗੇ, ਇੱਥੋਂ ਹੀ ਆਪਾਂ ਨੇ ਨੀਚੇ ਜਾਣਾ। ਤਾਂ ਇਸ ਤਰ੍ਹਾਂ ਆਪਾਂ ਨੇ ਸਿੱਧੀ ਬੂਟੀ ਹੈ ਜਿਹੜੀ ਉਹ ਕੰਪਲੀਟ ਕਰ ਲਈ ਹੈ। ਇਹ ਬਹੁਤ ਹੀ ਸੌਖੇ ਢੰਗ ਨਾਲ ਆਪਾਂ ਨੇ ਕੀਤੀ। ਅਲੱਗ-ਅਲੱਗ ਤਰੀਕੇ ਹੁੰਦੇ ਨੇ ਸਭ ਦੇ ਕਢਾਈ ਕਰਨ ਦੇ, ਤਾਂ ਜਿਹੜਾ ਵੀ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਨੂੰ ਫੋਲੋ ਕਰੋ। ਵੀਡੀਓ ਵੇਖਣ ਲਈ ਆਪ ਜੀ ਦਾ ਧੰਨਵਾਦ ਜੀ।